ਕਿ ਲਾਲ ਹੈ ਸਲਾਮ ਉਹ ਸ਼ਹੀਦ ਹੋਏ ਸੂਰਿਆਂ ਨੂੰ, ਯੋਧਿਆਂ ਨੂੰ, ਕਥਨੀ ਤੇ ਕਰਨੀ ਦੇ ਪੂਰਿਆਂ ਨੂੰ, ਜਿਨ੍ਹਾਂ ਨੇ ਸਿਖਾਇਆ ਕਿਵੇਂ ਹੱਕਾਂ ਦੇ ਲਈ ਡਟੀਦਾ ਹੈ, ਸਿਰ ਕੱਟ ਜਾਵੇ ਪਰ ਪਿੱਛੇ ਨਹੀਂਓ ਹਟੀਦਾ ਹੈ। ਏਕੇ ਨੂੰ ਬਣਾ ਕੇ ਕਿਵੇਂ ਰੱਖਣਾ ਸਿਖਾ ਗਏ ਨੇ, ਜਿੱਤ ਨੂੰ ਯਕੀਨੀ ਉਹ ਕਰਕੇ ਵਿਖਾ ਗਏ ਨੇ। ਉਹ ਕਾਮਿਆਂ ਦੇ ਉੱਤੋਂ, ਕਾਮਿਆਂ ਦੇ ਮੱਥੇ ਉੱਤੋਂ ਮਾੜੀ ਤਕਦੀਰ ਨੂੰ ਸੁੱਟ ਦਿੱਤਾ ਲਾਹ ਕੇ ਹੈ ਗੁਲਾਮੀ ਦੀ ਜੰਜੀਰ ਨੂੰ, ਸੁੱਟ ਦਿੱਤਾ ਲਾਹ ਕੇ ਹੈ ਗੁਲਾਮੀ ਦੀ ਜੰਜੀਰ ਨੂੰ। ਕਿਰਤੀ ਤੇ ਕਹਿੰਦੇ ਵਾਧੂ ਬੋਝ ਪੈਣ ਦੇਣਾ ਨਹੀਂ, ਕਿ ਤਾਨਾਸ਼ਾਹ ਨੂੰ ਬਣ ਤਾਨਾਸ਼ਾਹ ਰਹਿਣ ਦੇਣਾ ਨਹੀਂ, ਕਿ ਮਿਹਨਤ ਦਾ ਮੁੱਲ ਹੁਣ ਪੂਰਾ ਪਊ ਤਾਰਨਾ। ਇਹ ਕਾਮਿਆਂ ਦਾ ਕਾਫਲਾ ਜੀ ਐਵੇਂ ਨਹੀਂ ਹੋ, ਇਹ ਕਾਮਿਆਂ ਦਾ ਕਾਫਲਾ ਜੀ ਐਵੇਂ ਨਹੀਂ ਹੋ ਹਾਰਨਾ। ਕਿ ਮੰਗਾਂ ਮੰਗਵਾਉਣ ਲਈ ਅੜੀ ਉੱਤੇ ਅੜ ਗਏ, ਪਿੱਛੇ ਨਹੀਂ ਹਟੇ, ਯੋਧੇ ਹਿੱਕਾਂ ਤਾਣ ਖੜ ਹਟੇ, ਚੱਲ ਪਈਆਂ ਗੋਲੀਆਂ ਤੇ ਹੋ ਗਏ ਕੁਰਬਾਨ ਫੇਰ, ਲਾਲੋ ਲਾਲ ਹੋ ਗਿਆ chicago ਦਾ ਮੈਦਾਨ ਫਿਰ, ਲਾਲੋ ਲਾਲ ਹੋ ਗਿਆ chicago ਦਾ ਮੈਦਾਨ ਫਿਰ। ਇੱਕ ਇੱਕ ਗੋਲੀ ਚੱਲੀ ਸੀਨਾ ਪਾੜ ਰਹੀ ਸੀ, ਡੁੱਲੀ ਰਤ ਲਾਲ ਜੋ ਰੰਗਤ ਚਾੜ ਰਹੀ ਸੀ, ਉਹ ਮਿਟ ਗਏ ਖੁਦ ਜਿਉਂਦਾ ਰੱਖਿਆ ਏਜੰਡੇ ਨੂੰ, ਉਹ ਖੂਨ ਵਾਲਾ ਲਾਲ ਰੰਗ ਚਾੜ ਗਏ ਉਹ ਝੰਡੇ ਨੂੰ, ਖੂਨ ਵਾਲਾ ਲਾਲ ਰੰਗ ਚਾੜ ਗਏ ਉਹ ਝੰਡੇ ਨੂੰ। ਕਿ ਸਾਡਾ ਵੀ ਫਰਜ਼ ਝੰਡਾ ਝੂਲਦਾ ਹੀ ਰੱਖੀਏ, ਹੱਕਾਂ ਲਈ ਲੜਨ ਤੋਂ ਕਦੇ ਵੀ ਨਾ ਥੱਕੀਏ, ਕਿ ਠੋਕ ਠੋਕ ਪਹਿਰਾ ਦਈਏ ਯੋਧਿਆਂ ਦੀ ਸੋਚ ਤੇ ਲਾਲ ਸਲਾਮ ਕਹੀਏ, ਯੋਧਿਆਂ ਦੀ ਸੋਚ ਤੇ ਲਾਲ ਸਲਾਮ ਕਹੀਏ, ਯੋਧਿਆਂ ਦੀ ਸੋਚ ਤੇ ਅਸੀਂ।